ਹਾਂ, ਪੱਕਾ ਹੋ ਗਿਆ। ਮੈਂ ਕਿਹਾ ਜੀ ਇੱਕ ਸੌ ਵੀਹ ਫੀਸਦੀ ਵੀਰੇ ਦਾ ਗੀਤ ਗਵਾਣਾ ਬਈ ਤੁਸੀਂ। ਹਾਂ, ਮੈਨੂੰ ਲਾ ਲੈਣ ਦਿਓ ਪ੍ਰੋਗਰਾਮ। ਜੀ ਆਇਆਂ ਨੂੰ। ਗਾਈ ਧਾਰਮਿਕ ਏ। ਇੱਕ ਦਿਨ ਮੈਨੂੰ ਕਿਸੇ ਪ੍ਰਬੰਧਕ ਕਮੇਟੀ ਵਾਲੇ ਨੇ ਢਾਹ ਲਿਆ, ਇੱਦਾਂ ਧਾਰਮਿਕ ਪ੍ਰੋਗਰਾਮ ਸੀ, ਉਹ ਬਾਈ ਕਹਿੰਦਾ ਮੇਰਾ ਗੀਤ, ਉਹਨੇ ਆ ਕੇ ਪਤੰਦਰ ਨੇ ਹੋਰੇ ਸਟੇਸ਼ਨ ਚੱਕ ਦਿੱਤਾ। ਉਹ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਤੁਹਾਨੂੰ ਪੈਸੇ ਦਿੱਤੇ ਸੀ ਜੀ, ਜ਼ਿੰਮੇਵਾਰ ਤੁਸੀਂ ਐ। ਮੈਂ ਕਿਹਾ ਗੱਲ ਵੀ ਇਹਨਾਂ ਦੀ ਸਹੀ ਹੈ। ਕਹਿੰਦੇ ਤੁਸੀਂ ਪਹਿਲਾਂ ਸਾਈਡ ਤੇ ਸੁਣਿਆ ਸੀ ਕਿ ਗੀਤ ਕੀ ਗਾਣਾ ਸੀ? ਉਹ ਕਹਿੰਦੇ ਪਿੰਡ ਦੀਆਂ ਸਾਡੀਆਂ ਕੁੜੀਆਂ ਭੈਣਾਂ, ਤੇ ਉਹਨੇ ਸਟੇਸ਼ਨ ਹੋਰ ਚੱਕਤਾ ਬਾਈ ਨੇ, ਉੱਥੇ ਗਲਤ ਮੈਂ ਹੋ ਗਿਆ। ਇਸ ਕਰਕੇ ਇੱਕ ਗਾ ਡੇਢ ਗਾ, ਪਰ ਗਾਣਾ ਧਾਰਮਿਕ ਹੈ। ਹਾਂ, ਇਹ ਅੱਜ ਕੱਲ੍ਹ ਸਭ ਤੋਂ ਵੱਡਾ ਮੁੱਦਾ ਹੈ। Thank you, ਮਿਹਰਬਾਨੀ ਬਹੁਤ ਸਾਰਾ ਵੀਰੇ ਵੱਲੋਂ ਪਿਆਰ। ਜਿੱਥੇ ਮੈਂ ਹਰ ਸਟੇਜ ਤੇ ਕਹਿਣਾ, ਜਿੱਥੇ ਰੱਬ ਸਭ ਨੂੰ ਪੁੱਤ ਦਵੇ, ਇੱਕ ਧੀ ਜ਼ਰੂਰ ਦਵੇ। ਤੇ ਜੇ ਤੁਹਾਡੇ ਘਰ ਧੀ ਨਹੀਂ ਨਾ, ਇਹ ਹੁਣ ਪੰਜਾਬ ਦਾ ਇਦਾਂ ਸਿਸਟਮ ਹੋ ਗਿਆ ਕਿ ਜਿਹਦੇ ਪਹਿਲਾ ਪੁੱਤ ਹੋ ਗਿਆ ਬਸ ਮੁੜ ਕੇ ਨਹੀਂ। ਹੁਣ ਕਹਿੰਦੇ ਬੱਚੇ ਦੀ ਲੋੜ ਨਹੀਂ, ਹੁਣ ਪੁੱਤ ਆ ਗਿਆ ਠੀਕ ਹੈ। ਤੇ ਰੱਬ ਧੀ ਜ਼ਰੂਰ ਦਵੇ, ਜਿਹਦੇ ਘਰ ਧੀ ਹੈ ਬਹੁਤ ਨਿਆਮਤਾਂ ਨੇ। ਤੇ ਮੇਰੀ ਗੁੜੀਆ ਮੈਂ ਅੱਠ ਕੁ ਸਾਲ ਦੀ ਹੈ ਤੇ ਯੋਧਾ ਉਹ ਤੋਂ ਤਿੰਨ ਸਾਲ ਵੱਡਾ, ਗਿਆਰਾਂ ਬਾਰਾਂ ਸਾਲ ਦਾ। ਤੇ ਮੈਂ ਜਦੋਂ ਵੀ ਪ੍ਰੋਗਰਾਮ ਤੋਂ ਜਾਵਾਂ, ਰਾਤ ਦੇ ਗਿਆਰਾਂ ਵੱਜਣ, ਬਾਰਾਂ ਵੱਜਣ, ਸਵੇਰੇ ਅਜੇ ਮੈਨੂੰ ਲੱਗਦਾ ਉਹ ਸਰਦਾਰ ਨਹੀਂ ਕਿਤੇ ਸਵੇਰ ਨੂੰ ਸੈਰ ਪਿੰਡ 'ਚ ਇੱਧਰ ਨਿਕਲ ਗਏ, ਤੇ ਮੈਂ ਉਹਦੀ ਮਾਤਾ ਨੂੰ ਹਾਕਾਂ ਮਾਰਾਂ, ਮੈਂ ਕਿਹਾ ਬਲਜੀਤ ਮੈਨੂੰ ਗਰਮ ਪਾਣੀ ਦੇਈਂ। ਤੇ ਮੇਰੀ ਗੁੜੀਆ ਉੱਠੀ, ਅੱਠ ਸਾਲ ਦੀ ਹੈ, ਗੈਸ ਤੇ ਪਾਣੀ ਗਰਮ ਕਰਕੇ ਤੇ ਗਲਾਸ 'ਚ ਲਿਆ ਕੇ ਤੇ ਮੈਨੂੰ ਕਹਿੰਦੀ ਪਾਪਾ ਜੀ ਪਾਣੀ ਲਓ। ਮੇਰੀਆਂ ਅੱਖਾਂ 'ਚ ਪਿਆਰ ਨਾਲ ਪਾਣੀ ਵੀ ਆ ਗਿਆ। ਉਹਨੂੰ ਮੈਂ ਕਿਹਾ ਨਹੀਂ ਗੁੜੀਆ ਨੂੰ। ਤੇ ਮੁੰਡਿਆਂ ਦਾ ਇਹ ਕੁਦਰਤੀ ਸੁਭਾਵਿਕ ਹੈ, ਜਦੋਂ ਅਸੀਂ ਵੱਡੇ ਵੀ ਹੋ ਜਾਂਦੇ ਤੇ ਅਸੀਂ ਆਪਣੇ ਮਾਂ ਪਿਓ ਨੂੰ ਕਿੰਨਾ ਕੁ ਸਮਾਂ ਦਿੰਦੇ ਹਾਂ। ਠੀਕ ਹੈ, ਸਾਈਡ ਤੇ ਇਹ ਸਿਰਫ ਕੱਲੀਆਂ ਦਵਾਈਆਂ ਦੀ ਲੋੜ ਨਹੀਂ ਹੁੰਦੀ ਬਜ਼ੁਰਗਾਂ ਨੂੰ, ਵੀ ਬਿਮਾਰ ਹੈ ਤਾਂ ਦਵਾਈ ਲੈ ਕੇ ਦੇ ਦਿੱਤੀ। ਇਹ ਬਜ਼ੁਰਗ ਵੀ ਚਾਹੁੰਦੇ ਆ ਕਿ ਕਿਤੇ ਪੰਦਰਾਂ ਵੀਹ ਮਿੰਟ ਇਹ ਵੀ ਬੈਠ ਕੇ ਸਾਡੇ ਨਾਲ ਦਿਲ ਦੀਆਂ ਗੱਲਾਂ ਕਰਨ, ਜਿਨ੍ਹਾਂ ਨੂੰ ਅਸੀਂ ਗੋਦੀ 'ਚ ਖੰਡਾਇਆ। ਸੋ ਮੈਂ ਬੇਨਤੀ ਵੀ ਜ਼ਰੂਰ ਤੁਹਾਨੂੰ ਕਰੂੰਗਾ ਕਿ ਬਜ਼ੁਰਗਾਂ ਨੂੰ ਸਮਾਂ ਵੀ ਜ਼ਰੂਰ ਦਿਓ ਆਪਦਿਆਂ ਨੂੰ, ਤੇ ਜਿਨ੍ਹਾਂ ਨਾਲ ਦੁਆਵਾਂ ਆਪਣੇ ਮਾਂ ਪਿਓ ਦੀਆਂ, ਉਹਨਾਂ ਦਾ ਵੀ ਸੀਸ ਝੁਕਾਇਆ ਇੱਥੇ ਹੀ ਪ੍ਰਵਾਨ ਹੈ। ਇਹ ਵੀ ਕੌੜਾ ਸੱਚ ਹੈ। ਮਾਂ ਪਿਓ ਨੂੰ ਧੱਕੇ ਦੇ ਕੇ ਭਾਵੇਂ ਗੁਰਦੁਆਰੇ ਪੰਜ ਬਾਣੀਆਂ, ਮੰਦਰ 'ਚ ਜਿਹੜੇ ਮਰਜ਼ੀ ਗੁਰੂ ਦੇਵਤੇ ਦੀ ਜੋਤ ਕਰੀ ਜਾਓ, ਮਸਜਿਦ 'ਚ ਜਾ ਕੇ ਕੁਝ ਮਰਜ਼ੀ ਕਰੀ ਜਾਓ, ਸਾਡਾ ਕੁਝ ਨਹੀਂ ਬਣ ਸਕਦਾ। ਇਹ ਕੌੜਾ ਸੱਚ ਹੈ। ਤੇ ਜਿਹਦੇ ਨਾਲ ਮੂਲ ਤੋਂ ਦੁਆਵਾਂ ਸ਼ੁਰੂ ਹੋ ਜਾਣ, ਮਾਂ ਪਿਓ ਤੋਂ ਦੁਆਵਾਂ ਸ਼ੁਰੂ ਹੋ ਜਾਣ, ਉਹਨਾਂ ਦੀ ਲੋਕ ਤੇ ਪਰਲੋਕ ਵੀ ਜੈ ਜੈਕਾਰ ਹੈ।